ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। DailylifeBlog ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਬਣਾਉਣ ਲੱਗੇ ਅੱਜ ਬਾਸਮਤੀ ਚੌਲ। ਇੱਕ ਕੌਲੀ ਭਰ ਕੇ ਜੀ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਵਾਂਗੇ। ਇਹ ਓਨਾ ਚਿਰ ਧੋਵਾਂਗੇ ਜਿੰਨਾ ਚਿਰ ਇਹ ਸਾਫ਼ ਨਹੀਂ ਹੁੰਦੇ ਹੈਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਰੱਖ ਲਾਂਗੇ 10-15 ਮਿੰਟ ਲਈ। ਉਹ ਤੋਂ ਪਹਿਲਾਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਓ ਜੀ, ਹੁਣ ਆਪਣੇ ਜਿਹੜੇ ਚੌਲ ਨੇ ਉਹ ਬਿਲਕੁਲ ਸਾਫ਼ ਹੋ ਗਏ ਨੇ। ਇਹ ਕੌਲੀ ਆਪਾਂ ਜਿਹੜੀ ਚੌਲਾਂ ਦੀ ਭਰੀ ਹੋਈ ਸੀ ਜੀ, ਫਿਰ ਆਪਾਂ ਇਸ ਨਾਲ ਹੀ ਪਾਣੀ ਪਾਵਾਂਗੇ ਮਿਣ ਕੇ ਵੀ ਕਿੰਨਾ ਨਹੀਂ ਸੀਗਾ। ਹੁਣ ਇਹਦੇ ਵਿੱਚ ਆਪਾਂ ਬਣਾਉਣ ਲੱਗੇ ਜੀ ਚੌਲ। ਘਿਓ ਪਾਇਆ ਜੀ ਆਪਾਂ ਇਹਦੇ ਵਿੱਚ। ਜਿੰਨਾ ਵੀ ਆਪਣਾ ਟੇਸਟ ਦੇ ਅਕੋਰਡਿੰਗ ਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਇਆ ਜੀ। ਜੀਰੇ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਥੋੜ੍ਹਾ ਥੋੜ੍ਹਾ ਜਦੋਂ ਇਹ ਭੁੰਨਣ ਲੱਗ ਜੇ, ਬਿਲਕੁਲ ਮਾੜਾ ਮਾੜਾ, ਨਹੀਂ ਤਾਂ ਜ਼ਿਆਦਾ ਮੱਚ ਜੂਗਾ ਜੀ ਇਹ। ਹੁਣ ਜਿੰਨਾ ਆਪਾਂ ਪਾਣੀ ਪਾਇਆ, ਚੌਲ ਪਾਏ ਨੇ ਜੀ, ਉਨੀਆਂ ਕੌਲੀਆਂ ਭਰ ਕੇ ਆਪਾਂ ਇਹਦੇ ਵਿੱਚ ਪਾਣੀ ਦੀਆਂ ਪਾਵਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਇਹ 3 ਕੌਲੀਆਂ ਪਾਣੀ ਦੀਆਂ ਪਾਈਆਂ ਨੇਗੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੁਸੀਂ ਕਿੱਦਾਂ ਬਣਾਉਣੇ ਹੋ ਸਾਨੂੰ ਜ਼ਰੂਰ ਦੱਸਿਓ। ਹੁਣ ਇਹਦੇ ਵਿੱਚ ਆਪਾਂ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਚਮਚਾ ਨਮਕੀਨ ਦਾ ਪਾ ਲਾਂਗੇ, ਨਮਕ ਦਾ ਪਾਵਾਂਗੇ ਜੀ। ਜਦੋਂ ਪਾਣੀ ਚੰਗੀ ਤਰ੍ਹਾਂ ਉਬਾਲ ਤੇ ਆ ਜਾਏ, ਫਿਰ ਆਪਾਂ ਇਹਦੇ ਵਿੱਚ ਚੌਲ ਪਾ ਦਾਂਗੇ। ਸਾਡੇ ਇਹ ਪਿੰਡਾਂ ਦਾ ਦੇਸੀ ਰਹਿਣ ਸਹਿਣ ਹੈ ਜੀ। ਅਸੀਂ ਤੁਹਾਡੇ ਨਾਲ ਬਹੁਤ ਸਾਰੇ ਆਪਣੀ ਡੇਲੀ ਲਾਈਫ ਦੀਆਂ ਚੀਜ਼ਾਂ ਸ਼ੇਅਰ ਕਰਦੇ ਹੁੰਦੇ ਆਂਗੇ। ਅਸੀਂ ਜ਼ਿਆਦਾਤਰ ਰੈਸਪੀ ਵਾਲੀਆਂ ਚੀਜ਼ਾਂ ਜਾਂ ਸਿਲਾਈ ਦੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ ਜੋ ਨੌਲੇਜ ਦੇਣ। ਲਓ ਜੀ, ਆਪਾਂ ਹੁਣ ਆਪਣੇ ਜਿਹੜੇ ਚੌਲ ਨੇ ਉਹ ਬਣਨੇ ਰੱਖ ਦਿੱਤੇ ਨੇਗੇ। ਵੀਡੀਓ ਤਾਂ ਤੁਸੀਂ ਜ਼ਰੂਰ ਦੇਖਦੇ ਹੋ ਜੀ, ਪਰ ਸਾਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਜੇ ਵੀਡੀਓ ਦੇਖ ਰਹੇ ਹੋ ਸਾਡੀ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸਾਨੂੰ ਸਪੋਰਟ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਤੁਸੀਂ ਕਿੱਦਾਂ ਦੀ ਰੈਸਪੀ ਜਾਂ ਕੋਈ ਸਿਲਾਈ ਦਾ ਕੰਮ ਸਿੱਖਣਾ ਹੋਵੇ, ਪੁੱਛਣਾ ਹੋਵੇ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਜੀ। ਲਓ ਜੀ, ਆਪਣੇ ਚੌਲ ਨੇ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ। ਅਸੀਂ ਇਹਨਾਂ ਨੂੰ ਢੱਕ ਕੇ ਨਹੀਂ ਬਣਾਇਆ ਜੀ ਅੱਜ, ਅਸੀਂ ਇੱਦਾਂ ਹੀ ਬਣਾਇਆ ਖੁੱਲ੍ਹੇ 'ਚ। ਲਓ ਜੀ, ਚੌਲ ਆਪਣੇ ਭਾਫਾਂ ਛੱਡਣ ਲੱਗ ਗਏ ਨੇ। ਤੁਸੀਂ ਸ਼ਕਲ ਤੋਂ ਹੀ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਲੱਗਦੇ ਨੇ, ਬਿਲਕੁਲ ਨਹੀਂ ਜੁੜਦੇ ਹੈਗੇ। ਲਓ ਜੀ, ਦੇਖੋ ਜੀ, ਬਹੁਤ ਵਧੀਆ ਬਣ ਚੁੱਕੇ ਨੇ ਜੀ। ਇਹ ਖਾਣ ਲਈ ਰੈਡੀ ਨੇ, ਬੱਚਿਆਂ ਲਈ, ਬਜ਼ੁਰਗਾਂ ਲਈ ਬਹੁਤ ਵਧੀਆ ਨੇ, ਦੁਪਹਿਰੇ ਦੇ ਖਾਣੇ 'ਚ ਬਹੁਤ ਵਧੀਆ ਨੇ ਜੀ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।